ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਮੈਂ ਤੁਹਾਨੂੰ ਰੋਜ਼ ਦਿਖਾਉਣਾ, ਮੈਂ ਡਾਕਟਰ ਜਗਸੀਰ ਸਿੰਘ ਮਰਾੜ, ਇੱਕ ਜਿਹੜੇ ਤੁਹਾਡੀ ਕੰਮ ਦੀਆਂ ਗੱਲਾਂ ਹੁੰਦੀਆਂ, ਤੁਹਾਡੇ ਫਾਇਦੇ ਦੀਆਂ ਗੱਲਾਂ ਹੁੰਦੀਆਂ, ਉਹ ਹਰ ਰੋਜ਼ ਲੈ ਕੇ ਨਵੀਂ ਤੋਂ ਨਵੀਂ ਅਪਡੇਟ ਹਾਜ਼ਰ ਹੁੰਨਾ। ਤੇ ਅੱਜ ਮੈਂ ਪਹੁੰਚਿਆਗਾ ਲਿਮਕੋ ਦਫ਼ਤਰ ਰੈੱਡ ਕਰਾਸ ਦਾ, ਜੋ ਕਿ ਅਧੀਨ ਆਉਂਦਾ ਸੀਗਾ। ਇਹ ਹੁਣ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਬਣ ਗਿਆ ਹੈ। ਤੇ ਮੈਂ ਤੁਹਾਨੂੰ ਸਟਾਕ ਦਿਖਾਵਾਂ, ਜਿਹੜੇ ਕਿ ਪੰਜਾਬੀ ਦੇ ਵਿੱਚ ਕਹਿੰਦੇ ਆ ਸਾਈਕਲ ਵਾਲੀਆਂ ਬੈਟਰੀਆਂ ਲੈਣੀਆਂ ਜਾਂ ਟਰਾਈ ਸਾਈਕਲ ਲੈਣੇ ਜਾਂ ਵੀਲਚੇਅਰ। ਆ ਦੇਖੋ, ਆ ਜਾਓ। ਦੇਖੋ, ਇਹ ਟਰਾਈ ਸਾਈਕਲ ਪਏ ਆ, ਇਹ ਬੈਟਰੀ ਵਾਲੀਆਂ ਸਕੂਟਰੀਆਂ ਖੜੀਆਂ, ਠੀਕ ਆ। ਅੱਜ ਅਸੀਂ ਦੋ ਭਰਾਵਾਂ ਨੂੰ ਦਵਾਈਆਂ ਆਈਆਂ ਤੇ ਇੱਕ ਇਹ ਬਾਈ ਜੀ ਹੈ। ਹਾਂ ਬਾਈ ਜੀ, ਕੀ ਹਾਲ ਆ? ਠੀਕ ਹੋ? ਕਿਹੜਾ ਪਿੰਡ ਆ ਬਾਈ? ਨੇੜੇ ਕਰੋ ਹੈ।
ਕੰਧ ਵਾਲਾ ਅਮਰਕੋਟ।
ਕੰਨ ਵਾਲਾ?
ਕੰਧ ਵਾਲਾ ਅਮਰਕੋਟ।
ਕੰਧ ਵਾਲਾ ਅਮਰਕੋਟ। ਕਿਹੜਾ ਜ਼ਿਲ੍ਹਾ?
ਫਾਜ਼ਿਲਕਾ।
ਫਾਜ਼ਿਲਕਾ। ਤੇਰਾ ਕੋਈ ਰੁਪਈਆ ਤਾਂ ਨਹੀਂ ਲੱਗਿਆ? ਕੋਈ ਦਿੱਕਤ ਆਈ ਹੋਵੇ? ਹੁਣ ਖੁਸ਼ ਆ?
ਹਾਂਜੀ।
ਜਮਾਂ ਵਧੀਆ ਜਾਏਗਾ?
ਹਾਂਜੀ।
ਹੈਂ? ਕੋਈ ਤਕਲੀਫ?
ਨਹੀਂ।
ਅੱਛਾ, ਤੁਹਾਨੂੰ ਬੈਟਰੀ ਵਾਲੀ ਤਾਂ ਨਹੀਂ ਮਿਲੀ, ਇਹ ਦੂਸਰੀ ਮਿਲ ਗਈ ਹੈ?
ਬੈਟਰੀ ਵਾਲੀ ਲੈਣੀ ਹੈ, ਇਹ ਤਾਂ ਐਵੇਂ ਲੈ ਕੇ ਆਇਆ।
ਇਹ ਪਹਿਲਾਂ ਲੈ ਗਏ ਸੀ?
ਹਾਂਜੀ।
ਅੱਛਾ, ਬਹਾ ਕੇ ਲੈਂਦੇ। ਹੁਣ ਤੁਹਾਨੂੰ ਬੈਟਰੀ ਵਾਲੀ ਸਕੂਟਰੀ ਦਵਾਉਣੇ ਆ।
ਹਾਂਜੀ।
ਤੇ ਤੁਸੀਂ ਉਹ ਡਾਇਰੈਕਟਰ ਸਾਹਿਬ ਆਪਣੇ ਅੰਦਰ ਬੈਠੇ ਆ, ਤੇ ਫਿਰ ਤਾਂ ਖੁਸ਼ ਹੋ ਜਾਏਗਾ। ਹੈਂ? ਖੁਸ਼, ਮੈਂ ਬੁਲਾ ਲੈਣਾ ਸਾਹਿਬ ਨੂੰ ਤੇ ਤੁਹਾਨੂੰ ਬੈਟਰੀ ਵਾਲੀ ਸਕੂਟਰੀ ਅਲਾਉ ਕਰਾਉਣੇ ਆ। ਇੱਕ ਮਿੰਟ। ਤੇ ਬਾਕੀ ਇੱਧਰ ਮਾਤਾ ਵੀ ਆਏ ਆ। ਮਾਤਾ ਜੀ, ਤੁਸੀਂ ਵੀ ਸਕੂਟਰੀ ਲੈਣਾ ਹੈ?
ਹਾਂਜੀ।
ਕਿਹੜੀ, ਬੈਟਰੀ ਵਾਲੀ ਹੈ?
ਹਾਂਜੀ।
ਅੱਛਾ, ਤੇ ਇਹਨਾਂ ਨੂੰ ਵੀ, ਤੁਸੀਂ ਵੀ ਜੀ? ਇਹ ਬਾਈ ਜੀ ਵੀ ਸਕੂਟਰੀ ਲੈਣ ਆਏ ਆ। ਤੁਸੀਂ ਨਾਲ ਆਏ ਹੋ ਜੀ, ਹੈਂ ਸਾਰੇ?
ਨਹੀਂ, ਨਹੀਂ ਜੀ, ਮੈਂ ਤਾਂ।
ਅੱਛਾ, ਤੁਸੀਂ ਵੀ ਸਕੂਟਰੀ ਲੈਣ ਆਏ ਹੋ।
ਹਾਂਜੀ।
ਤੇ ਇਹ ਸਾਰਿਆਂ ਨੂੰ, ਬਾਈਆਂ ਨੂੰ, ਤੁਹਾਡਾ ਕੋਈ ਰੁਪਈਆ ਲੱਗਿਆ?
ਨਹੀਂ।
ਹੈਂ?
ਨਹੀਂ।
ਯਾਨੀ ਕਿ ਵੀਰੋ, ਤੁਹਾਨੂੰ ਮੈਂ ਇੱਕ ਰਾਏ ਦਿੰਨਾ ਵੀ ਬਹੁਤ ਲੋਕ ਇਸ ਨਾਮ ਤੇ ਠੱਗੀਆਂ ਮਾਰ ਰਹੇ ਨਾ ਵੀ ਸਾਨੂੰ ਤੁਸੀਂ 2000 ਦਿਓ, 5000 ਦਿਓ, ਅਸੀਂ ਤੁਹਾਨੂੰ ਸਕੂਟਰੀ ਬੈਟਰੀ ਵਾਲੀ ਲੈ ਕੇ ਦੇਵਾਂਗੇ। ਗੱਲਾਂ ਹੈਗੀਆਂ ਬਾਪੂ ਜੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਉਹਨਾਂ ਦੇ ਜਾਲਸਾਜ਼ਾਂ ਤੋਂ ਬਚੋ। ਜਿਹੜਾ ਬੰਦਾ, ਇਹ ਭੈਣ ਆ, ਇਹ ਵਿਚਾਰੀ ਹੈਂਡੀਕੈਪਟ ਆ, ਇਹ ਬਾਈ ਹੈਂਡੀਕੈਪਟ ਆ, ਉਹ ਮੁੰਡਾ ਹੈਂਡੀਕੈਪਟ ਆ, ਇਹ ਹੈਂਡੀਕੈਪਟ ਆ। ਇਹ ਤੁਸੀਂ ਇਹ ਦੱਸੋ ਵੀ ਜਿਹੜਾ ਅੱਜ 1 ਰੁਪਈਆ ਨਹੀਂ ਕਮਾ ਸਕਦਾ, ਉਹ ਉਹਨੂੰ 1000 ਰੁਪਈਆ ਕਿੱਥੋਂ ਦੇ ਦੂਗਾ? 1000, 2000, ਕਿਉਂਕਿ ਇਹਨਾਂ ਨੇ ਦੁਕਾਨਦਾਰੀਆਂ ਬਣਾ ਰੱਖੀਆਂ। ਸੋ ਇਹਨਾਂ ਤੋਂ ਸਾਵਧਾਨ ਰਹੋ। ਬਾਕੀ ਮੈਂ ਤੁਹਾਨੂੰ, ਸਾਡੇ ਡਾਇਰੈਕਟਰ ਸਾਹਿਬ ਜੀ ਬੈਠੇ ਆ, ਉਹਨਾਂ ਨੂੰ ਵੀ ਮਿਲਾਉਣਾ। ਇੱਧਰ ਦਫ਼ਤਰ ਆਪਣੇ ਮਾਰੋ ਜੀ ਥੋੜੀ ਜਿਹੀ ਝਲਕ। ਸਾਡੇ ਇੱਧਰ ਅਫਸਰ ਸਾਹਿਬ ਹਨ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਇਹ ਸਾਡੇ ਮੇਨ ਇੰਚਾਰਜ ਹੈ ਜੀ ਗੌਤਮ ਸਿੰਘ ਜੀ, ਬਹੁਤ ਨਾਈਸ ਅਫਸਰ ਆ। ਤੇ ਇਹਨਾਂ ਦੀ ਬਾਈਟ ਲਓ ਵੀ ਇਹ ਕੀ ਸਰ, ਇਹ ਜਿਹੜੀਆਂ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਇਹ ਫ੍ਰੀ ਆਫ ਕਾਸਟ ਹੈ ਜਾਂ ਇਹ ਤੇ ਕੋਈ ਪੈਸਾ ਲੱਗਦਾ ਜੀ?
नहीं, ये टोटल फ्री ऑफ कॉस्ट है। जिनका भी हमारे हैंडीकैप्ड है, दिव्यांगजन है, जिनका 40% से एबव है, उनका फ्री ऑफ कॉस्ट है।
ਜੀ। ਜੀ। ਉਹਨਾਂ ਦੇ ਲਈ ਕੀ ਕੀ ਪ੍ਰੋਸੈਸ ਆ ਸਰ ਵੀ ਕੀ ਕੀ ਕੁਝ ਲੈ ਕੇ ਆਉਣਾ ਪੈਂਦਾ ਉਹਦੇ
हमें बस एक UDID card बनता है, जो पहले पुराना मेडिकल सर्टिफिकेट बनता था, उसकी जगह पर अब एक नया UDID card बनने लगा है।
ਜੀ ਸਰ।
UDID card की फ़ोटोकॉपी चाहिए और आधार कार्ड की फ़ोटोकॉपी और एक इनकम सर्टिफिकेट, या सरपंच MC से भी लिखवा के लेंगे तो चलेगा।
ਜੀ। ਦੇਖੋ ਸਰ, ਇਹ ਸਾਹਿਬ ਥੋੜ੍ਹੇ ਜਿਹੇ ਹਿੰਦੀ ਦੇ ਵਿੱਚ ਬੋਲਦੇ ਆ। ਇਹ ਮੇਰੇ ਨਾਲ ਸਾਡੇ ਪਿੰਡ ਦੇ ਆਏ ਆ, ਵਿਚਾਰੇ ਗਰੀਬ ਪਰਿਵਾਰ ਆ, ਇਹਨਾਂ ਦੀ ਬੇਟੀ ਨੂੰ ਵੀ ਸਕੂਟਰੀ ਦਵਾਉਣੀ ਹੈ ਤੇ ਇਹਦੇ ਵੀ ਅਸੀਂ ਗੱਲ ਕਰੀਏ। ਤੇ ਇਹਨਾਂ ਨੇ ਜਿਹੜੇ ਤੁਹਾਨੂੰ ਪੰਜਾਬੀ ਦੇ ਵਿੱਚ ਦੱਸ ਦੇਵਾਂ, ਇਹ ਸਾਹਿਬ ਕਹਿੰਦੇ ਵੀ ਇੱਕ ਤਾਂ ਤੁਹਾਡਾ ਆਧਾਰ ਕਾਰਡ, ਇੱਕ ਹੈਂਡੀਕੈਪਟ ਦਾ ਸਰਟੀਫਿਕੇਟ ਜਿਹੜਾ 80% ਤੋਂ ਉੱਤੇ ਹੈ, ਇੱਕ ਸਰਪੰਚ ਤੋਂ ਮੋਹਰ ਲੱਗੀ ਹੋਵੇ ਜਿਹਦੇ ਉੱਤੇ ਕੀ ਆਮਦਨ ਦਾ ਸਰਟੀਫਿਕੇਟ ਲਿਖਿਆ ਹੋਵੇ ਵੀ 15,000 ਜਾਂ 50,000 ਜਿੰਨਾ ਵੀ ਲਿਖਿਆ ਹੋਵੇ ਸਰ,
नहीं, जैसे हैंडीकैप्ड है 22,000 से कम होने चाहिए उसमें।
22,000 ਤੋਂ ਕਮ ਹੋਣੀ ਚਾਹੀਦੀ ਹੈ ਜਿਹੜਾ ਮਜ਼ਦੂਰ ਬੰਦਾ ਉਸ ਦੇ ਹੈ। ਤੇ ਸਰ ਮੈਂ ਇੱਕ ਅਫਵਾਹਾਂ ਸੁਣ ਰਿਹਾ ਕਾਫੀ ਲੰਬੀਆਂ ਵੀ ਇੱਥੇ ਕਾਫੀ ਲੋਕ ਕਹਿ ਰਹੇ ਵੀ ਸਾਨੂੰ 5000 ਰੁਪਏ ਦਿਓ, ਤੁਹਾਨੂੰ ਅਸੀਂ ਸਕੂਟਰੀ ਦਵਾ ਦਿਆਂਗੇ।
नहीं नहीं, अगर आपसे कोई पैसा लेता है तो आप हमें इन्फॉर्म करिए कि इस व्यक्ति ने हमसे पैसे लिए हैं, ठीक है?
ਜੀ ਜੀ, ਤੁਸੀਂ ਕਾਰਵਾਈ ਕਰੋਗੇ ਸਰ?
तो उसके बाद जो बिल्कुल जो भी उचित होगा उसके लिए हम करेंगे।
ਜੀ ਜੀ। ਦੇਖੋ ਸਰ, ਇਹ ਤੁਹਾਡੇ ਲਈ ਮੈਂ ਵੱਡਾ ਪਰਦਾ ਫਾਸ਼ ਕਰਿਆ ਵੀ ਇਸ ਦੇ ਨਾਮ ਤੇ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਵੱਜ ਰਹੀਆਂ। ਲੋਕ ਜਿਹੜੇ ਛੋਟੇ ਭੋਲੇ ਭਾਲੇ ਪਿੰਡਾਂ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਕਰ ਰਹੇ ਆ। ਜੇ ਤੁਹਾਡੇ ਕੋਲੇ ਮੇਰਾ ਨੰਬਰ ਆ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰਾ ਨੰਬਰ ਫੇਸਬੁੱਕ ਦੇ ਉੱਤੇ ਪਿਆ। ਜੇ ਤੁਹਾਡੇ ਤੋਂ ਕੋਈ ਪੈਸਾ ਮੰਗਦਾ, ਮੇਰੇ ਨਾਲ ਗੱਲ ਕਰ ਲਓ, ਮੈਂ ਗੌਤਮ ਜੀ ਨਾਲ ਗੱਲ ਕਰੂੰਗਾ, ਕਿਉਂਕਿ ਮੈਂ ਸਾਹਿਬ ਜੀ ਦਾ ਨੰਬਰ ਨਹੀਂ ਦੇ ਸਕਦਾ ਸਰ, ਇਹ ਹੈ ਨਾ, ਕਿਉਂਕਿ ਇਹਨਾਂ ਕੋਲੇ ਕੰਮ ਜ਼ਿਆਦਾ ਹੁੰਦਾ, ਇਹ ਬਿਜੀ ਹੁੰਦੇ, ਫੋਨ ਨਹੀਂ ਅਟੈਂਡ ਕਰ ਸਕਦੇ। ਤੁਸੀਂ ਮੇਰੇ ਨਾਲ ਕਾਲ ਕਰ ਲਓ ਬਾਈ ਜੀ, ਆਪਾਂ ਨਾਲ ਦੀਆਂ ਪੜਾਕਾ ਪਾ ਦਿਆਂਗੇ ਜੋ ਵੀ ਹੈਗਾ। ਤੇ ਸਰ ਉਹ ਬਾਹਰ 2-3 ਵਿਕਲਾਂਗ ਆਏ ਆ, ਉਹਨਾਂ ਨੂੰ ਤੁਸੀਂ ਅੱਜ ਗੱਡੀਆਂ ਦੇ ਰਹੇ ਹੋ?
बिल्कुल बिल्कुल, आते हैं, आ जाइए।
ਆਓ ਦਿਓਗੇ ਉਹਨਾਂ ਨੂੰ ਫਿਰ? ਆ ਜਾਓ ਪਲੀਜ਼, ਆ ਜਾਓ, ਆਪਾਂ ਸ਼ੁਰੂਆਤ ਕਰ ਦਈਏ। ਇਹ ਸਾਡੇ ਅਫਸਰ ਸਾਹਿਬਾਨ ਆ ਗਏ ਜੀ, ਤੇ ਇਹਨਾਂ ਤੋਂ ਅੱਜ ਆਪਾਂ ਸ਼ੁਭ ਕਾਰਜ ਕਰ ਰਹੇ ਹੈਗੇ। ਤੇ ਇਹਨਾਂ ਦਾ ਸਾਰਾ
असेसमेंट किसका हुआ?
जगजीत सिंह का सर, जिनके पास स्टिक है।
MTC है।
हाँ जी।
जतिन, MTC निकालो।
ਇਹਨਾਂ ਦੇ ਲਈ ਗੱਡੀ ਇਹਨਾਂ ਦੀ ਸਰ ਹੋ ਗਈ ਪਾਸ? ਕਿਹੜੇ ਮੁੰਡੇ?
हाँ, इनका असेसमेंट हो गया है, इसको दे देंगे।
ਅੱਛਾ ਜੀ, ਕਿਹਦੀ? ਜਗਜੀਤ ਸਿੰਘ ਦੇ ਜੀ।
हाँ,
ਇਹ ਜਗਜੀਤ ਸਿੰਘ ਦੇ ਲਈ ਗੱਡੀ ਜੀ ਅੱਜ ਸਾਹਿਬ ਦੇ ਰਹੇ ਆ। ਲਿਆਓ ਸਾਹਿਬ ਗੱਡੀ ਲਿਆਓ ਇੱਥੇ। ਲਓ ਬਾਪੂ ਜੀ ਤੁਹਾਡੇ ਲਈ, ਆਜੋ ਸਾਹਿਬ ਤੁਸੀਂ ਆਓ। ਤੇ ਇਹ ਬਾਪੂ ਜੀ ਨੂੰ ਅਸੀਂ ਸਾਹਿਬ ਦੇ ਰਾਹੀਂ ਗੱਡੀ ਦੇ ਰਹੇ ਆ, ਰੈੱਡ ਕਰਾਸ ਲੈਂਪੋ ਦੇ ਥਰੂ। ਇੱਧਰ ਜੀ ਬਾਪੂ ਜੀ, ਹੁਣ ਮੈਂ ਇਹ ਦੇਖੋ ਅਫਸਰ ਸਾਹਿਬਾਨ ਤੁਹਾਡੇ ਕੋਲੇ ਖੜੇ ਆ, ਤੇ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਸੇ ਠੱਗੀ ਦਾ ਸ਼ਿਕਾਰ ਨਾ ਹੋਇਓ।
ਨਹੀਂ।
ਕਿਉਂ ਜੀ ਇਸ ਤਰ੍ਹਾਂ?
ਠੀਕ।
ਕਈ ਤਾਂ ਬੰਦੇ ਹੁੰਦੇ ਆ ਵੀ ਤੁਹਾਡੇ ਨਾਲ ਹੋਈਆਂ ਉਹਦੀਆਂ ਗੱਲਾਂ ਨਹੀਂ, ਤੁਹਾਨੂੰ ਕਿਸੇ ਨੇ ਕਿਹਾ ਹੋਣਾ ਵੀ ਸਾਨੂੰ 1000 ਰੁਪਏ ਦਵਾਓ।
ਠੀਕ ਹੈ। ਨਹੀਂ, ਅੱਗੇ ਨਹੀਂ, ਨਹੀਂ, ਇਹ ਤੱਕ ਨਹੀਂ ਹੋਈ।
ਅੱਛਾ
ਇੱਕ ਇੱਕ ਕਹਿੰਦਾ ਸੀ, ਪਰ ਮੈਂ ਨਹੀਂ ਉਹਦੇ ਵੱਸ ਹੀ ਨਹੀਂ ਪਿਆ।
ਜੀ, ਨਹੀਂ ਜਾਣੀ ਕਿ ਕਹਿ ਰਹੇ ਸੀਗੇ।
ਨਹੀਂ, ਉਹਦੇ ਵੱਸ ਨਹੀਂ ਪਿਆ। ਮੈਂ ਉਹਦੇ ਵੱਸ ਨਹੀਂ ਪਿਆ ਜੀ।
ਤੇ
नीचे नहीं है।
ਹਾਂਜੀ, ਕੋਈ ਨਹੀਂ, ਇੱਕ ਵਾਰੀ ਸਰ ਦੇਖੋ ਥੋੜਾ ਜਿਹਾ ਇੱਧਰ ਆਹ ਦੇਖੋ ਜੀ, ਅਸੀਂ ਬਾਪੂ ਜੀ ਨੂੰ, ਬਾਪੂ ਜੀ ਆਓ, ਬੈਠੋ, ਲਓ ਰੱਬ ਦਾ ਨਾਮ ਹੈ। ਦੇਖੋ ਜੀ, ਇਹ ਬਾਪੂ ਜੀ ਨੂੰ ਅਸੀਂ ਟਰਾਈਸਾਈਕਲ ਦਵਾਤੀ ਹੈ ਬੈਟਰੀ ਵਾਲੀ, ਤੇ ਹੁਣ ਉਹ ਭੈਣ ਦੀ ਵਾਰੀ ਹੈ, ਬਾਈ ਜੀ ਬੈਠੇ ਹੈ, ਇਹਨਾਂ ਨੂੰ ਵੀ ਤਿੰਨ ਸਕੂਟਰੀਆਂ ਅੱਜ ਦੇਣੀਆਂ ਜੀ। ਤੇ ਸੋ ਇਹਨਾਂ ਦੀ ਸਾਰਿਆਂ ਦੀ ਕਰ ਲਈ ਸਰ?
नहीं नहीं, बस
ਹਾਂ, ਤੇ ਸੋ ਬਾਪੂ ਜੀ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹੈ ਜੀ, ਬਹੁਤ ਖੁਸ਼ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਖੁਸ਼।
ਅਸੀਂ ਇੰਨੇ ਕੁ ਜੋਗੇ ਹੈਗੇ ਆ ਤੇ ਤੁਸੀਂ ਇਹ ਲੋਕਾਂ ਦੀਆਂ
ਜੀ, ਚਲੋ ਇੰਨਾ ਇੱਕ ਦੂਜੀ ਥਾਂ ਤੇ ਜਾ ਤਾਂ ਸਕਦੇ ਹਾਂ ਜੀ।
ਅਫਵਾਹਾਂ ਤੋਂ ਬਚੋ। ਤੇ ਬਾਪੂ ਜੀ ਤੁਸੀਂ ਪੜੋ ਆਪਦੇ ਆ ਤੁਹਾਡੇ ਲਈ ਇਹ ਕੀ ਹੈ ਜੀ? ਇਹ ਚਾਰਜਰ ਹੈ ਜੀ, ਇਹ ਹੈਲਮਟ ਆ। ਇਹ ਬਾਪੂ ਜੀ ਤਾਂ ਪਗੜੀ ਬੰਨ੍ਹਦੇ ਆ ਤੇ ਸਾਰੇ ਜਾਣੀ ਕਿ ਸਰਕਾਰ ਵੱਲੋਂ ਸਹੂਲਤ ਮਿਲ ਰਹੀ ਹੈ। ਤੇ ਸੋ ਇਹਦੇ ਉੱਤੇ ਬਾਈ ਜੀ ਕੁਛ ਨਹੀਂ ਸਰਕਾਰਾਂ ਕਰ ਸਕਦੀਆਂ, ਜੋ ਵੀ ਹੈ ਰੈੱਡ ਕਰਾਸ ਸੁਸਾਇਟੀ ਵੱਲੋਂ ਬਹੁਤ ਵਧੀਆ ਉਪਰਾਲੇ ਹੈ ਨਾ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਸੋ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।